ਟਰੈਕਟਰ ਦੀ ਰੇਸ ਖੋਲ੍ਹ ਕੇ ਬੱਸ ਦੇ ਨਾਲ ਰਲਾ ਤਾ। ਲੈ ਦੇ ਭਾਣਾ ਵੜ ਗਿਆ ਖਤਾਨਾਂ 'ਚ।
ਖਤਾਨਾਂ 'ਚ ਵੜ ਗਿਆ।
ਹਾਂ, ਜਦ ਸਾਡੇ ਸਾਫੇ ਸੂਫੇ ਜਿਹੇ ਤਾਂਹ ਟੰਗ ਕੇ, ਮੈਂ ਦੇਖਿਆ ਭੈਣ ਦਾ ਤਿਰੰਗੇ ਝੰਡੇ ਜਿਹੜੇ ਐਂ ਹੋ ਗਏ ਨਾ, ਅੱਜ ਤਾਂ ਸਿੱਧੀ ਏ ਮੌਤ ਹੈ ਤੇਰੀ। ਬਾਬੇ ਨਾਨਕ ਨੇ ਤੀ ਹਲ ਧਰਤੀ ਤੇ ਵਾਹਿਆ।
ਸਹੀ ਗੱਲ ਹੈ। ਸੁਣਾ ਗੱਲਬਾਤ ਵੀ ਕਿਵੇਂ ਉਹ ਟਰੈਕਟਰ ਕਿਵੇਂ ਟੱਪ ਗਿਆ ਸੀਗਾ ਤੇ ਕੀ ਗੱਲ ਬਣ ਗਈ ਸੀ?
ਉਹ ਟਰੈਕਟਰ ਟੱਪਿਆ ਐਂ ਸੀ।
ਹਾਂ।
ਅਸੀਂ ਰੱਬ ਨੂੰ ਟੱਪ ਸਮਝਦੇ ਤੇ ਉਸ ਟਾਈਮ।
ਉਦੋਂ?
ਉਦੋਂ।
ਜਵਾਨੀ ਸੀਗੀ।
ਜਵਾਨੀ ਸੀ।
ਰੱਬ ਟੱਪ ਸੀ ਉਦੋਂ।
ਹਾਂ, ਰੱਬ ਟੱਪ ਤੀ ਸਾਡੇ ਭਾਦਾ। ਅੱਛਾ। ਮੋਢਿਆਂ ਤੇ ਥੁੱਕਦੇ ਤੇ।
ਅੱਛਾ।
ਤਿੰਨ ਅਸੀਂ ਬੰਦੇ।
ਰੱਬ ਯਾਦ।
ਹਾਂ, ਰੱਬ ਯਾਦ ਨਾ।
ਅੱਛਾ।
ਤੇ ਲੱਖਾ, ਲੱਖੇ ਦਾ ਭੂਆ ਦਾ ਪੁੱਤ ਮਨਜੀਤਾ।
ਮਨਜੀਤਾ।
ਤੇ ਦਿੜਬੇ ਵਾਲਾ ਕਾਬਲ।
ਅੱਛਾ।
ਮੇਨ ਜਿਹੜਾ ਹਾਂ, ਤੇ ਮੇਰੀ ਇਹ ਪੈਲੀ ਵਾਹੁੰਦੇ ਤੇ, ਤੇ ਮੇਰੇ ਹੀ ਬੋਰ ਦਾ ਸਮਾਨ ਲੈਣ ਆਏ।
ਕਾਬਲ ਯਾਨੀ ਕਿ। ਹਾਂ। ਅੱਛਾ।
ਤੇ ਅਸੀਂ ਮੋਢਿਆਂ ਉੱਤੋਂ ਦੀ ਥੁੱਕਦੇ ਤੇ ਉਸ ਟਾਈਮ।
ਅੱਛਾ।
ਤੇ ਅਸੀਂ ਕੀ ਕਰਿਆ, ਜਾ ਕੇ ਧੰਨੇ ਬਾੜੇ ਜਾ ਵੜੇ।
ਅੱਛਾ।
ਉੱਥੇ ਬਿਸਕੁਟ ਲਾਏ, ਹੋਰ ਲੱਲਾ ਭੱਬਾ ਲੈ ਕੇ, ਪਿੰਨ ਪੁੰਨ ਟੰਗ ਤੇ ਜੇਬਾਂ ਤੇ ਜਣਿਆ ਟੀਟੀ ਬਣ ਕੇ, ਹਾਂ। ਤੇ ਆ ਗਏ ਫੇਰ ਸੜਕ ਤੇ।
ਅੱਛਾ।
ਲੱਖੇ ਬੇਲੀ ਨੇ ਕੀ ਕਰਿਆ ਪਤਾ ਹੈ?
ਹਾਂ।
ਟਰੈਕਟਰ ਦੀ ਰੇਸ ਖੋਲ੍ਹ ਕੇ ਬੱਸ ਦੇ ਨਾਲ ਰਲਾ ਤਾ। ਟਰੈਕਟਰ ਤੀ ਬਾਈ ਸੁਪਰ।
ਸੁਪਰ, ਅੱਛਾ।
50 ਦਾ ਹਿੰਦੁਸਤਾਨ।
ਹਿੰਦੁਸਤਾਨ ਸੀਗਾ।
ਹਿੰਦੁਸਤਾਨ।
ਇਹ ਮੁੰਡੇ ਦਾ ਡੈਡੀ ਸੀ ਲੱਖਾ? ਹਾਂ, ਇਹਦਾ ਡੈਡੀ ਸੀ?
ਹਾਂ, ਤਾਂ ਨਾਲ ਬਿਠਾਇਆ ਮੈਂ ਬਾਈ।
ਇਹ ਤਾਂ ਹੀ ਤੇਰੇ ਨਾਲ ਬੈਠਾ ਹੈ। ਇਹ ਦੁਸ਼ਮਣ ਦਾ ਮੁੰਡਾ ਤੇਰੇ ਨਾਲ ਬੈਠਾ ਹੈ।
ਐਨ ਜੱਫੀ ਪਾ ਕੇ ਬੈਠ ਬੇਟੇ। ਅੱਛਾ, ਹਾਂ।
ਅੱਛਾ, ਨਹੀਂ।
ਹਾਂ।
ਅੱਗੇ ਸੁਣਾ, ਅੱਗੇ ਸੁਣਾ।
ਅੱਗੇ ਫਿਰ ਕੀ ਹੋਇਆ ਬਾਈ?
ਹਾਂ।
ਜਦ ਉਹ ਪਤਾ ਕੀ ਤੀ, ਉਹ ਟਰੈਕਟਰ ਮਾਰਦਾ ਤੀ ਲੀਚੀ।
ਲੀਚੀ ਮਾਰਦਾ।
ਲੀਚੀ ਐ ਮਾਰਦਾ ਤੀ, ਤਿੰਨ ਗੇੜੇ ਆ ਕੇ ਸਟੀਅਰਿੰਗ ਕੰਟਰੋਲ ਹੁੰਦਾ। ਅੱਛਾ। ਤਿੰਨ ਗੇੜੇ।
ਅੱਛਾ।
ਔਰ ਭੈਣ ਦਾ ਭੱਜਿਆ ਹੋਇਆ, ਹਾਂ। ਮੈਂ ਕਹਿੰਦਾ ਮੋਦੀ ਦੇ ਜਹਾਜ਼ ਜਿੰਨਾ ਭੱਜ ਰਿਹਾ।
ਅੱਛਾ। ਇੰਨਾ ਭਜਾ ਤਾ।
ਇੰਨਾ ਭਜਾ ਤਾ।
ਅੱਛਾ।
ਹਾਂ, ਮੈਨੂੰ ਤਾਂ ਦਿਸਿਆ ਹੀ ਨਾ।
ਠੀਕ ਆ।
ਤੇ ਭਾਈ ਕੀ ਕਰਿਆ, ਟਰੈਕਟਰ ਦਾ ਲੈ ਦੇ ਭਾਣਾ ਵੜ ਗਿਆ ਖਤਾਨਾਂ 'ਚ।
ਖਤਾਨਾਂ 'ਚ ਵੜ ਗਿਆ।
ਹਾਂ, ਜਦ ਸਾਡੇ ਸਾਫੇ ਸੂਫੇ ਜਿਹੇ ਤਾਂਹ ਟੰਗ ਕੇ, ਮੈਂ ਦੇਖਿਆ ਭੈਣ ਦਾ ਤਿਰੰਗੇ ਝੰਡੇ ਜਿਹੜੇ ਐਂ ਹੋ ਗਏ ਨਾ, ਅੱਜ ਤਾਂ ਸਿੱਧੀ ਏ ਮੌਤ ਹੈ ਤੇਰੀ। ਹੈਂ?
ਅੱਛਾ, ਹਾਂ। ਆ ਗਈ।
ਫੇਰ? ਸਿੱਧੀ ਏ ਮੌਤ ਹੈ ਜਦ ਦੇਖਿਆ।
ਹਾਂ।
ਬਾਈ, ਉਹ ਤਾਂ ਪਤਾ ਨਹੀਂ ਕਿਵੇਂ ਜੇ ਕਰਕੇ ਬਾਹਰ ਕੱਢਤੇ।
ਅੱਛਾ।
ਮੈਨੂੰ ਟਰੈਕਟਰ ਨੇ ਚੱਕ ਕੇ ਸੀਟ ਦੇ ਵਿੱਚ ਪਾ ਲਿਆ। ਤੇਰੀ ਭੈਣ ਦੇ ਡਾਂਗ, ਮਹਾਂ ਮੂਹਰੇ ਆ ਖੂਹ ਕੱਚਾ।
ਅੱਛਾ।
ਤੈਨੂੰ ਤਾਂ ਇਹ ਥੱਲੇ ਦੱਬ ਕੇ ਮਾਰੂ।
ਅੱਛਾ।
ਮੈਂ ਉੱਤਰਨ ਲੱਗਿਆ ਬਾਈ ਜਦ ਥੱਲੇ।
ਹਾਂ।
ਮੇਰਾ ਤਾਂ ਬ੍ਰੇਕਾਂ 'ਚ ਪੈਰ ਫਸ ਗਿਆ।
ਪੈਰ ਫਸ ਗਿਆ।
ਪੈਰ ਫਸ ਗਿਆ।
ਪੈਰ ਫਸ ਗਿਆ ਬ੍ਰੇਕਾਂ 'ਚ।
ਹਾਂ ਜੀ, ਹਾਂ ਜੀ।
ਤੇਰਾ ਭਲਾ।
ਪੈਰ ਫਸ ਗਿਆ ਜੀ, ਮੈਂ ਤਾਂ ਨਾਲੇ ਗਿਰ ਗਿਆ।
ਨਾਲੇ ਹੀ ਗਿਰ ਗਿਆ।
ਨਾਲੇ ਗਿਰ ਗਿਆ, ਮੈਂ ਮਾਰੀ ਉਦਕੀ ਜੀ।
ਹਾਂ।
ਕਰਿਆ ਰੱਬ ਨੂੰ ਯਾਦ, ਹਾਂ। ਥੋੜ੍ਹਾ ਜਿਹਾ ਕਰਿਆ ਲੱਖੇ ਨੂੰ ਯਾਦ।
ਅੱਛਾ।
ਅੱਛਾ। ਚਲਾਉਣ ਵਾਲੇ ਨੂੰ।
ਹੈਂ? ਬਈ ਚੰਗਾ ਰਹਿ ਗਿਆ ਜਿਹੜਾ ਸਹਾਈ ਤਾਂ ਹੁੰਦਾ ਹੈ, ਹੈਂ? ਤਾਂ ਭਾਈ ਉਦਕੀ ਜੀ ਮਾਰੀ, ਮਹਾਂ ਸਿਰ ਬਚ ਰਹੇ। ਆਹੋ। ਵੀ ਜੱਟ ਦਾ ਗਲ ਨਾ ਵੱਢਿਆ ਜਾਵੇ।
ਗਲ ਨਾ ਵੱਢਿਆ ਜਾਵੇ, ਲੱਕ ਲੁੱਕ ਤਾਂ ਬਚਾ ਲਾਂਗੇ।
ਕੁਛ ਮਰਜ਼ੀ ਹੋ ਜੇ।
ਅੱਛਾ।
ਬਾਈ ਇੱਕ ਤਰੀੜ ਜੀ ਦੇ ਕੇ ਮੈਂ ਗੱਡ ਗੁੱਡ ਤਾਂ ਵਿੱਚ ਉਹਨੇ ਗਾਰੇ ਦੇ।
ਗਾਰੇ, ਅੱਛਾ।
ਮੈਨੂੰ। ਆ ਬੁੜੀਆਂ ਮੂਹਰੇ ਹਰਾ ਜਾ ਵੱਢਣ ਬਰਸੀਨ ਜਾ। ਅੱਛਾ। ਉਹ ਦਾਤੀਆਂ ਛੱਡ ਕੇ ਭੱਜ ਗਈਆਂ।
ਭੱਜ ਗਈਆਂ।
ਹਾਂ।
ਅੱਛਾ।
ਵੀ ਆ ਗਿਆ, ਪਤਾ ਨਹੀਂ ਕੀ ਆਉਂਦਾ ਇਹ। ਹੈਂ?
ਨਹੀਂ, ਆਪਾਂ ਫਿਰ ਟਾਇਰ ਦੇ ਥੱਲੇ ਜਾਵਾਂ?
ਹਾਂ।
ਥੱਲੇ ਉੱਤੋਂ ਦੀ ਟਾਇਰ ਟੱਪ ਗਿਆ।
ਉੱਤੋਂ ਦੀ ਟਾਇਰ ਟੱਪਿਆ।
ਟੱਪਣਾ ਸੀ, ਖੁਰਾਕ ਕਿਹੜੀ ਸੀ, ਖੁਰਾਕ ਪੁੱਛੋ।
ਹੈਂ?
ਅੱਛਾ, ਟਾਇਰ ਉੱਤੋਂ ਦੀ ਟੱਪ ਗਿਆ ਹੈ।
ਹਾਂ।
ਟਰੈਕਟਰ ਦਾ, ਹਿੰਦੁਸਤਾਨ ਟਰੈਕਟਰ, ਵਜ਼ਨ ਉਹਦਾ ਹੋਊਗਾ 5-6 ਕੁਇੰਟਲ?
ਕਿੰਨਾ?
ਕਿੰਨਾ ਕੁਇੰਟਲ ਹੋਊਗਾ?
83 ਮਣ ਦਾ।
83 ਮਣ ਦਾ ਟਰੈਕਟਰ ਸੀ।
83 ਮਣ ਦਾ ਕੱਲਾ ਕੰਡਾ।
ਤੇ ਲੱਕ ਦੇ ਉੱਤੋਂ ਦੀ ਟੱਪ ਗਿਆ।
ਉੱਤੋਂ ਦੀ ਟੱਪਿਆ ਰੋ।
ਇੱਥੋਂ ਐਂ ਟੱਪ ਗਿਆ, ਹੈਂ?
ਹਾਂ।
ਫੇਰ ਵੀ?
ਫੇਰ ਬਾਈ ਕੀ ਦੱਸਾਂ ਤੈਨੂੰ।
ਹਾਂ।
ਉੱਥੋਂ ਮੈਂ ਇੱਕ ਵਾਰੀ ਤਰੀੜ ਦੇ ਕੇ ਖੜਾ ਹੋ ਗਿਆ।
ਖੜਾ ਹੋ ਗਿਆ, ਅੱਛਾ।
ਮੈਨੂੰ ਖੜਾ ਹੋ ਗਿਆ, ਮੈਂ ਸੱਚ ਦੱਸਦਾ।
ਖੜਾ ਹੋ ਗਿਆ?
ਹਾਂ, ਖੜਾ। ਜੇ ਤੂੰ ਯਕੀਨ ਮੰਨੇਗਾ ਤਾਂ ਠੀਕ ਹੈ।
ਨਹੀਂ ਮੰਨਦਾ।
ਖੜਾ ਹੋ ਗਿਆ ਇੱਕ ਵਾਰੀ ਤਰੀੜ ਦੇ ਕੇ।
ਅੱਛਾ।
ਮਹਾਂ ਬਚ ਗਏ ਰੱਬਾ।
ਅੱਛਾ।
ਤੇ ਦੁਬਾਰੇ ਬਾਈ ਕੀ ਹੋਇਆ, ਮੈਂ ਉੱਥੇ ਹੀ ਫੇਰ ਬਹਿ ਗਿਆ।
ਅੱਛਾ।
ਆ ਕੇ ਬੰਦਿਆਂ ਨੇ ਲਵੋਂ ਪਰਲੇ ਪਾਸਿਓਂ ਆ ਗਏ ਭੱਜ ਕੇ, ਐਕਸੀਡੈਂਟ ਹੋ ਗਿਆ, ਐਕਸੀਡੈਂਟ ਹੋ ਗਿਆ।
ਹਾਂ।
ਉਹਨਾਂ ਨੇ ਆ ਕੇ ਚੁੱਕਿਆ, ਮੇਰੀਆਂ ਲੱਤਾਂ ਥੱਲੇ ਲਮਕ ਗਈਆਂ।
ਅੱਛਾ, ਵੀ ਖੜ ਗਈਆਂ ਲੱਤਾਂ।
ਹਾਂ, ਤਾਂ ਉੱਥੋਂ ਮੈਨੂੰ ਚੱਕ ਕੇ ਬਾਈ ਸੜਕ ਤੇ ਲੈ ਗਏ।
ਅੱਛਾ।
ਸੜਕ ਤੇ ਲੈ ਗਏ, ਮਹਾਂ ਬਾਈ ਇੱਕ ਗੱਲ ਕਰੋ।
ਹਾਂ।
ਮੈਨੂੰ ਕਿਵੇਂ ਨਾ ਕਿਵੇਂ, ਸਾਡੇ ਜਾਂ ਤਾਂ ਘਰੇ ਪਹੁੰਚਾ ਦਿਓ।
ਹਾਂ, ਅੱਛਾ।
ਜਾਂ ਮੇਰੇ ਇੱਕ ਟੀਕਾ ਲਵਾ ਦਿਓ।
ਹਾਂ।
ਉਦੂੰ ਬਾਅਦ ਮੈਨੂੰ ਘਰੇ ਛੱਡ ਦਿਓ ਸਾਡੇ।
ਘਰੇ ਛੱਡ ਦਿਓ,
ਹਾਂ। ਤੇ ਬਾਈ ਟੀਕਾ ਲਵਾਉਣ ਲਈ ਕਠਾਰੇ ਲਿਆਂਦਾ।
ਅੱਛਾ।
ਕਠਾਰੇ ਰਾਵਲ ਡਾਕਟਰ ਤੀ ਉਸ ਟਾਈਮ।
ਅੱਛਾ।
ਉਹਦੇ ਲਿਆਏ ਤਾਂ ਕੀ ਕਰਿਆ, ਉਹਨੇ ਮੇਰੀਆਂ ਲੱਤਾਂ ਜਿਹੀਆਂ ਨੂੰ ਹਿਲਾਇਆ, ਮੈਂ ਤੇਰੀ ਧੀ ਦੀ, ਤੇਰੀ ਦੀ।
ਅੱਛਾ।
ਉਹਨੂੰ ਮੈਂ ਟੁੱਟ ਕੇ ਪੈ ਗਿਆ।
ਅੱਛਾ।
ਮੈਂ ਭਣੋਈਏ ਦੀਆਂ ਲੱਤਾਂ ਨੂੰ ਹੱਥ ਲਾਉਣਾ, ਤੈਨੂੰ ਪਤਾ ਕਿੱਥੇ ਤਕਲੀਫ ਹੈ?
ਕਿੱਥੇ ਤਕਲੀਫ ਹੈ?
ਹਾਂ।
ਅੱਛਾ।
ਪਹਿਲਾਂ ਪੁੱਛ ਤੂੰ ਮੈਨੂੰ।
ਅੱਛਾ।
ਕਹਿੰਦਾ ਮੈਂ ਜ਼ਹਿਰ ਦਾ ਟੀਕਾ ਲਾਊਂ, ਮੈਂ ਇੱਕ ਨਹੀਂ ਦੋ ਲਾ ਦੇ।
ਦੋ ਲਾ ਦੇ।
ਹਾਂ।
ਅੱਛਾ।
ਇੰਨਾ ਨਹੀਂ ਡਰਦੇ ਅਸੀਂ।
ਅੱਛਾ।
ਚੱਲ ਉਹਨੇ ਟੀਕਾ ਟੱਲਾ ਜਿਹਾ ਪਤਾ ਨਹੀਂ ਲਾਇਆ।
ਹਾਂ।
ਇਹਨਾਂ ਨੇ ਧੂਹ ਕੇ ਮੈਨੂੰ ਜੀ ਉਹ ਜਿਹੜੀਆਂ ਹੁੰਦੀਆਂ ਕੰਪੈਸਟਰ ਕਾਰਾਂ ਜੀਆਂ, ਅੱਛਾ, ਉਹ ਚ ਧੂਹ ਕੇ, ਅੱਛਾ, ਨਲੀਏ ਲੈ ਗਏ।
ਨਲੀਏ ਲੈ ਗਏ।
ਨਲੀਏ ਲਿਜਾ ਕੇ ਅਜੇ ਗੋਪਾਲ ਯਾਰ ਦੇ ਵੜਦੇ ਈ ਆਂ।
ਅੱਛਾ।
ਜਦ ਨੂੰ ਲੱਖੇ ਦਾ ਪਿਓ ਵਗ ਗਿਆ।
ਲੱਖਾ ਨਾ ਗਿਆ।
ਲੱਖਾ ਨਾ ਗਿਆ।
ਲੱਖਾ ਨਾ ਗਿਆ, ਲੱਖੇ ਦਾ ਪਿਓ ਗਿਆ ਚਲਾ।
ਪਤਾ ਕੀ ਹੋਇਆ, ਨਾਲੇ ਆਂਹਦੇ ਸੀਗੇ ਵੀ ਇਹ ਤੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਟਰੈਕਟਰ ਉੱਤੋਂ ਦੀ ਟੱਪ ਗਿਆ। ਇਹ ਖੜਾ ਹੋ ਗਿਆ, ਇਹਨੂੰ ਤਾਂ ਪਤਾ ਨਹੀਂ ਸੀ ਵੀ ਮੇਰੇ ਉੱਤੇ ਟਰੈਕਟਰ ਟੱਪ ਗਿਆ। ਫੇਰ ਜਦੋਂ ਇਹਨੂੰ ਦੱਸਿਆ ਵੀ ਟਰੈਕਟਰ ਭਰਾਵਾ ਤੇਰੇ ਉੱਤੇ ਦੀ ਟਰੈਕਟਰ ਟੱਪ ਗਿਆ।
ਓ ਨਾ, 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 ਇਹ ਤਾਂ ਗੱਲਾਂ ਬਣਾਈਆਂ, ਇਹ ਨਾ, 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 ਨਾ।
ਇਹ ਤਾਂ ਇਹ ਕਹਿੰਦੇ ਇਹ ਬਣਾਈਆਂ ਗੱਲਾਂ।
ਜੱਗੇ, ਨਾ, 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 ਨਾ। ਮੇਰੀ ਗੱਲ ਸੁਣ, ਜਿਹੜੀ ਗੱਲ ਸੱਚ ਹੈ, ਉਹਨੂੰ ਸੱਚ ਕਹੂੰ, ਝੂਠ ਨੂੰ ਝੂਠ ਕਹੂੰ।
ਚੱਲ ਠੀਕ, ਕਿੰਨੇ ਅੱਛਾ।
ਬਾਈ ਉੱਥੋਂ ਫਿਰ ਪਤਾ ਕੀ ਹੋਇਆ? ਲੱਖਾ ਨਾਲ ਤੀ।
ਅੱਛਾ।
ਲੱਖੇ ਨੂੰ ਪਤਾ ਕੀ ਹੋਇਆ?
ਹਾਂ।
ਥੋੜਾ ਜਿਹਾ ਕੀ ਤੀ, ਆਪਣੀ ਵਿਰੋਧਤਾ ਤੀ।
ਅੱਛਾ।
ਥੋੜੀ ਜਿਹੀ।
ਥੋੜੀ ਜਿਹੀ।
ਰਾਮਨੇ ਦੇ ਪਿਓ ਦੀ, ਸੱਚ ਬੋਲੋ ਬੰਦਾ।
ਅੱਛਾ, ਅੱਛਾ।
ਉਹ ਚ ਸਵਾਦ ਹੈ।
ਲੱਖੇ ਨਾਲ ਕਿਤੇ
ਤੇ ਨਾ, ਲੱਖੇ ਦੇ ਪਿਓ ਨਾਲ, ਵੀ ਕੰਜਰ ਦਿਓ, ਇੱਥੇ ਤੁਸੀਂ ਇਹਨੂੰ ਲੈ ਕੇ ਆਏ ਹੋ।
ਪਿਓ ਨਾਲ ਸੀ, ਥੋੜੀ ਕੁੰਡੀ ਸੀ। ਹਾਂ।
ਰਘਬੀਰ ਦਾ ਇਹ ਰਿਸ਼ਤੇਦਾਰ ਆ।
ਅੱਛਾ।
ਕਿਤੇ ਕੋਈ ਉਲਟਾ ਫਰੇਮ ਨਾ। ਫਿਰ ਮੈਂ ਉਹਨੂੰ ਛਾਤੀ ਠੋਕ ਕੇ ਕਿਹਾ, ਮਹਾਂ ਤੂੰ ਮੇਰੇ ਕੰਨੀ ਦੇਖ।
ਅੱਛਾ। ਹਾਂ।
ਮੈਂ ਤੈਨੂੰ ਕਿੱਥੇ ਫਸਾਊਂਗਾ?
ਸਹੀ ਗੱਲ ਆ।
ਹੈਂ?
ਹਾਂ।
ਮੈਂ ਆਪਦੇ ਮੂੰਹ ਤੇ ਥੱਪੜ ਮਾਰ ਕੇ ਨਾ ਮਰ ਜਾਂ।
ਆਹੋ।
ਮੇਰੀ ਇਹ ਪੈਲੀ ਵਾਹੁਣਾ, ਮੇਰੇ ਹੀ ਬੋਰ ਲੈਣ ਜਾਣਾ।
ਹਾਂ।
ਤਾਂ ਮੈਂ ਆਹ ਕਿੱਤੇ ਕਰੂੰਗਾ ਨੀਚ?
ਸਹੀ ਗੱਲ ਆ।
ਹੈਂ?
ਸੁਪਰੀਮ ਕੋਰਟ ਦੇ ਆਰਡਰ ਆ ਗਏ।
ਤੇ ਬਾਈ ਉੱਥੋਂ ਫਿਰ ਪਤਾ ਕੀ ਕਰਿਆ?
ਆਵਾਂਗੇ।
ਹੈਲੋ।
ਆਵਾਂਗੇ।
ਮੋੜ ਲਿਆਂਦਾ ਬਾਈ।
ਅੱਛਾ।
ਭਾਣਜੇ ਮੈਨੂੰ।
ਅੱਛਾ।
ਮੋੜ ਲਿਆਂਦਾ ਜਦ, ਲਿਆ ਕੇ ਬਾਈ ਬਾੜੀ ਤੇ ਟਰੈਕਟਰ ਨਾ ਜਾਵੇ, ਉਹ ਰਾਹ ਲੈ ਗਏ।
ਹਾਂ। ਅੱਛਾ, ਅੱਛਾ।
ਚਾਰ ਜਣਿਆਂ ਨੇ ਜਿਵੇਂ ਆਪਾਂ ਮੁਰਦੇ ਨੂੰ ਚੁੱਕਦੇ ਆਂ, ਮੰਜੇ ਦੇ ਉੱਤੇ ਪਾ ਕੇ ਲੈ ਕੇ ਗਏ।
ਅੱਛਾ। ਅੱਛਾ।
3 ਮਹੀਨੇ ਮੈਂ ਦੁੱਖ ਕੱਟਿਆ।
ਅੱਛਾ।
ਬਹੁਤ ਕੱਟਿਆ ਦੁੱਖ, ਪਰ ਕਿਤੋਂ ਟੀਕਾ ਨਹੀਂ ਲਵਾਇਆ।
ਠੀਕ ਆ।
ਕਿਤੋਂ ਐਕਸਰਾ ਨਹੀਂ ਕਰਾਇਆ।
3 ਮਹੀਨੇ ਠੀਕ ਹੋ ਗਿਆ?
3 ਮਹੀਨਿਆਂ ਚ ਘੋੜੇ ਵਰਗਾ।
ਤੇ ਆ ਹੁਣ ਕੀ ਹੋ ਗਿਆ ਫਿਰ?
ਆ ਹੁਣ?
ਹਾਂ।
ਆ ਹੁਣ ਤਾਂ ਯਾਰ ਪੁੱਛ ਨਾ ਕੁਛ।
ਅੱਛਾ।
ਹਾਂ।
ਹੁਣ ਕੀ ਹੋਇਆ? ਹੁਣ ਕੀ ਗੱਲ ਬਣੀ ਆ? ਹੁਣ ਉਹ ਸੁਣਾ ਕਿੱਸਾ ਜਿਹੜਾ, ਨਾਲੇ ਤੂੰ ਉਹ ਸੁਣਾ ਫਿਰ ਜਿਹੜਾ ਤੂੰ ਮੋਟਰਸਾਈਕਲ ਤੋਂ ਡਿੱਗਿਆ, ਬੁਲਟ ਤੋਂ ਡਿੱਗਿਆ।
ਅੱਛਾ, ਅੱਛਾ।
ਉਹ ਸੁਣਾ ਦੇ, ਉਹ ਤਾਂ ਚੱਲ ਨਿਬੜ ਗਿਆ, ਠੀਕ ਹੋ ਗਿਆ।
ਠੀਕ ਹੈ। ਇਹ ਹੀਰੇ, ਤੈਂ ਕੰਮ ਕੀਤਾ ਨਹੀਂ ਚੰਗਾ ਨੀ, ਤਾਈਓਂ ਰਾਂਝਾ ਕੀਤਾ ਗੰਜਾ ਨੀ।
ਅੱਛਾ।
ਹੈਂ?
ਹਾਂ।
ਤਾਈਓਂ ਰਾਂਝਾ ਕੀਤਾ ਗੰਜਾ ਨੀ, ਤਾਂ ਮੈਂ ਤੜਾਈ ਬੈਠਾ ਟੰਗਾਂ ਨੀ।
ਹਾਂ। ਠੀਕ ਆ।
ਉਲਟਾ ਬਾਬਾ ਰਾਣੀ ਮੇਰੇ ਤੇ ਚੱਕੀ ਖੜੀ ਡੰਡਾ ਨੀ।
ਅੱਛਾ।
ਓ ਭਲੀਏ ਮਾਣਸੇ, ਮੈਨੂੰ ਰਸਤਾ ਦੱਸ, ਮੈਂ ਕਿੱਧਰ ਦੀ ਲੰਘਾਂ ਨੀ।
ਅੱਛਾ।
ਮੈਂ ਬੇਸ਼ੱਕ ਹਾਂ ਗੋਤ ਦਾ ਘੁਮਾਣ ਕੁੜੇ, ਪਰ ਅਸਲੀ ਆਂ ਮੈਂ ਦਿੜਬੇ ਦਾ ਜੱਟ ਕੁੜੇ।
ਹਾਂ। ਅੱਛਾ।
ਅਸੀਂ ਰੱਬ ਦੀ ਰਜ਼ਾ ਚ ਆ ਕੇ ਫੱਟੇ ਦਿੰਦੇ ਚੱਕ ਕੁੜੇ।
ਚੱਕ ਕੁੜੇ।
ਹੈਂ?
ਹੈਂ।
ਮੇਰਾ ਮੋਟਰਸਾਈਕਲ ਨੇ ਤੋੜਿਆ ਲੱਕ ਕੁੜੇ।
ਅੱਛਾ।
ਹੈਂ?
ਹਾਂ।
ਸਾਧ ਕਿੱਕ ਮਾਰਦੇ ਹੀ ਗਿਆ ਨੱਠ ਕੁੜੇ।
ਨੱਠ ਕੁੜੇ।
ਮੈਂ ਲਿੱਟ ਲੁੱਟ ਕੇ ਲਿਆ ਪੱਥਰ ਚੱਕ ਕੁੜੇ।
ਅੱਛਾ।
ਦੱਸ ਬਾਬਾ ਰਾਣੀ ਮੈਂ ਕਿਹਦੇ ਮਾਰਾਂ ਖਾਮਖਾਈ ਦੀ ਸੱਟ ਕੁੜੇ।
ਹਾਂ।
ਉੱਤੋਂ ਬਾਬਾ ਰਾਣੀ ਮੇਰੇ ਮਾਰ ਗਈ ਲੱਤ ਕੁੜੇ।
ਲੱਤ।
ਓ ਭਲੀਏ ਮਾਣਸੇ, ਮੈਂ ਤੇਰਾ ਕੀ ਲਿਆ ਤੀ ਚੱਕ ਕੁੜੇ।
ਆਏ ਹਾਏ।
ਹੈਂ?
ਹਾਂ।
ਬਾਈ ਸਾਰੀਆਂ ਸਮਝ ਸੋਚ ਕੇ ਮੈਂ ਉੱਥੇ ਹੀ ਲਿਆ ਗੱਲ ਨੂੰ ਥੱਪ ਕੁੜੇ।
ਥੱਪ ਕੁੜੇ, ਅੱਛਾ।
ਮੈਂ ਬਹੁਤੇ ਨਹੀਂ ਮਾਰਨੇ ਚਾਹੁੰਦਾ ਤੇਰੇ ਮੂਹਰੇ ਬਾਬਾ ਰਾਣੀ ਗੱਪ ਕੁੜੇ।
ਗੱਪ ਕੁੜੇ।
ਮਿਊਜ਼ਿਕ ਕਿਹਦਾ?
ਤੇ ਅੱਗੇ ਬਾਬੇ ਨਾਨਕ ਦਾ ਵੀ ਲਾਇਆ ਸੀ ਅੱਗੇ।
ਉਹ ਵੀ, ਹਾਂ।
ਹਾਂ, ਬਾਬਾ ਨਾਨਕ ਦੇ ਵਿੱਚ ਐਡ ਕੀਤਾ ਸੀ ਇਸ ਤੋਂ ਬਾਅਦ।
ਇਹ ਉਹ ਮਾਮਾ, ਉਹ ਸੁਣਾ।
ਓਹੋ।
ਹਾਂ।
ਲੱਤਾਂ ਹੀ ਮਾਮਾ ਸੁਣਾ।
ਅੱਛਾ। ਹੈਂ?
ਲੱਤਾਂ ਮੇਰੀਆਂ ਗਈਆਂ ਟੁੱਟ ਕੁੜੇ।
ਉਹ ਜਿਹੜੀਆਂ।
ਉਹ ਤਾਂ ਲੱਕ 'ਚ ਆ ਗਿਆ।
ਅੱਛਾ,
ਉਹ ਤਾਂ ਲੱਕ ਟੁੱਟ ਗਿਆ, ਲੱਤਾਂ ਵੀ ਟੁੱਟ ਗਈਆਂ।
ਲੱਕ 'ਚ ਆ ਗਿਆ।
ਬਾਬੇ ਨਾਨਕ।
ਅੱਛਾ, ਬਾਬੇ ਨਾਨਕ ਵਾਲਾ।
ਹਾਂ।
ਓ ਅੱਜ ਤੋਂ ਸਾਲ ਸੈਂਕੜੇ ਪਹਿਲਾਂ ਨੀ ਹੀਰ ਸਲੋਤਰੀਏ, ਓ ਬਾਬੇ ਨਾਨਕ ਨੇ ਤੀ ਹਲ ਧਰਤੀ ਤੇ ਵਾਹਿਆ।
ਸਹੀ ਗੱਲ ਹੈ।
ਹੋ ਪਾਣੀ ਦਿੱਤਾ ਉਸ ਨੂੰ ਫੇਰ ਨੀ ਦੇਵਤੇ ਇੰਦਰ ਨੇ, ਖੁਰਪੇ ਰਵਿਦਾਸ ਦੇ ਨਾਲ ਸੀ ਗਡਵਾਇਆ।
ਹੋ ਵਿੱਚ ਤਾਂ ਦੇ ਨਾਂ ਦੇ ਹੀਰੇ ਫੁੱਟ ਨਰਮੇ ਦੇ ਖਿੜ ਗਏ ਨੀ, ਬੰਨ ਕੇ ਘੋਲ ਕਾਸ ਦੀਆਂ ਪਰੀਆਂ ਤੋਂ ਚਗਵਾਇਆ।
ਹਾਏ ਹਾਏ। ਆਏ ਹਾਏ ਹਾਏ।
ਹੋ ਬੇਲਿਆ ਪਾਰਬਤੀ ਤੇ ਪਿੰਨਿਆ ਮਾਤਾ ਸੀਤਾ ਨੇ, ਮਾਈ ਲੋਈ ਕੋਲੋਂ ਸੂਤ ਤੀ ਕਤਵਾਇਆ।
ਸਹੀ ਗੱਲ ਹੈ, ਸਹੀ ਗੱਲ।
ਸੂਤ ਕਤਾ ਕੇ ਦਿੱਤਾ ਫੇਰ ਵੀ ਭਗਤ ਕਬੀਰ ਨੂੰ, ਰਾਮ ਨਾਮ ਦਾ ਪਟਕਾ ਉਸ ਬਣਾਇਆ।
ਆਏ ਹਾਏ। ਵਾਹ ਜੀ ਵਾਹ।
ਉੱਥੋਂ ਚੱਕਿਆ ਪਟਕਾ ਫੇਰ ਨੀ ਪੰਜਾਂ ਪੀਰਾਂ ਨੇ, ਮੱਝਾਂ ਚਾਰਦੇ ਨੀ ਹੈ ਰਾਂਝੇ ਕੋਲ ਪਹੁੰਚਾਇਆ।
ਆਏ ਹਾਏ।
ਹੋ ਤੇਰੇ ਭਾ ਦਾ ਜੱਟੀਏ ਪਾਟਿਆ 2 ਗਜ ਖੱਦਰ ਨੀ, ਮੇਰਾ ਮਰ ਗਿਆ ਨੀ ਹੈ ਅੱਜ ਅੰਬੜੀ ਦਾ ਜਾਇਆ।
ਹਾਏ ਹਾਏ। ਵਾਹ ਜੀ ਵਾਹ, ਵਾਹ ਜੀ ਵਾਹ, ਤਾੜੀਆਂ ਵੀ ਯਾਰ। ਆਹ ਤਾਂ ਬਾਬੇ ਨਾਨਕ ਦੇ ਸਿਰ।
ਨਹੀਂ ਨਹੀਂ, ਆਹ ਤਾਂ ਬਹੁਤ
ਆਹ ਤਾਂ ਇਹ ਬਾਪੂ ਫਿਰ ਆਪ ਲਿਖਿਆ ਤੂੰ?
ਸਾਰਿਆਂ ਨੇ।
ਲਿਖਿਆ ਤਾਂ ਜਾਣਦੇ ਹੀ ਨਹੀਂ।
ਲਿਖਣਾ ਜਾਣਦੇ ਹੀ ਨਹੀਂ, ਯਾਦ ਹੀ ਆ।
ਜਮੀ ਆਈ ਆ।
ਗੂਠਾ ਛਾਪ ਹੈ।
ਗੂਠਾ ਛਾਪ ਆ।
ਬੈਠੇ ਬੈਠੇ ਹੀ ਯਾਦ ਕਰ ਲੈਣਾ।
ਐਂ ਕਰ।
ਮਾਮੇ ਨੂੰ ਕਿਹਾ।
ਐਂ ਆ ਜਾਂਦਾ ਦਿਮਾਗ।
ਤੈਨੂੰ ਰਾਤ ਬੋਲੀ ਕਿਵੇਂ ਦੱਸੀ ਤੀ?
ਹਾਂ।
ਉਹ ਸੱਤ ਦੇ ਬਚਨ ਦੇ ਪੇੜੇ।
ਹਾਂ।
ਪੁੱਛਦਾ ਮੈਂ ਤੈਨੂੰ ਰੱਬ ਦੇ ਨਾਨਕੇ ਕਿਹੜੇ।
ਹਾਂ, ਸਹੀ ਗੱਲ ਹੈ, ਸਹੀ ਗੱਲ।
ਲੜੀ ਦੀਆਂ ਬੋਲੀਆਂ ਨੇ ਇਹ।
ਅੱਛਾ।
ਹਾਂ ਹਾਂ, ਫਿਰ ਉਹਦੇ ਚ ਪਤਾ ਕੀ ਹੈ, ਜਦ ਮੇਰਾ ਨਾਮ ਮੋੜਨ ਦਿੱਤਾ ਗਿਆ, ਮਹਾ ਸੱਤ ਦੇ ਵਚਨ ਦੇ ਡੋਡੇ।
ਅੱਛਾ।
ਦੱਸਦਾ ਮੈਂ ਤੈਨੂੰ ਰੱਬ ਦੇ ਨਾਨਕੇ ਢੋਡੇ।
ਤੁਹਾਡੇ ਦੱਸਦਾ ਮੈਂ ਤੈਨੂੰ ਰੱਬ ਦੇ ਨਾਨਕੇ ਤੁਹਾਡੇ, ਸਹੀ ਗੱਲ। ਬਸ।
ਕਿਉਂ ਫੌਜੀਆ? ਹੈਂ?
ਰੌਣਕ
ਸਹੀ ਹੈ, ਸਹੀ ਹੈ।
ਕਰ ਦਈਏ ਸਮਾਪਤੀ ਕਿ ਹੈਗਾ ਕੁਛ ਹੋਰ?
ਹੈਗਾ ਹੈ, ਐਂ ਮੁੱਕਦਾ।
ਸੁਣਾ ਕੋਈ ਗੱਲ ਹੋਰ ਵੀ ਪੁਰਾਣੀ।
ਐਂ ਸਾਡੇ ਕੋਲੋਂ ਮੁੱਕਦਾ।
ਹੈ ਕੋਈ ਗੱਲ?
ਐਂ ਤਾਂ ਫਿਰ ਬੇਟਾ ਮੁੱਕਦੀ ਨਹੀਂ ਪੁਰਾਣੀ। ਹੋ ਐਂ ਤਾਂ ਫਿਰ।